लाइव देखने में अच्छा लगा?
मैंने पेपा पिग में देखा था।
अच्छा, पेपा पिग में देखा।
ਬੱਚਿਆਂ ਲਈ ਬਹੁਤ ਵਧੀਆ ਜੀ, ਬੱਚੇ ਵੇਖੋ ਵੇਖਣ ਡੇ ਜੀ, ਬੱਚਿਆਂ ਨੂੰ ਨੌਲੇਜ ਵਧਣ ਦੀ ਕਿੰਨੀ ਤਰ੍ਹਾਂ ਦੀ ਫਿਸ਼ ਆ।
ਬਹੁਤ ਸੋਹਣੀ ਲੱਗੀ ਇਹ। ਬੰਦਾ ਜਿਵੇਂ ਪੀਸ ਜਿਹੀ ਮਿਲਦੀ ਇਹਨੂੰ ਵੇਖ ਕੇ, ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ।
ਸਿੰਗਾਪੁਰ ਤੇ ਦੁਬਈ ਦੇ ਤਰਜ਼ ਤੇ ਬਣਿਆ ਐਕੁਆਰੀਅਮ ਹੁਣ ਅੰਮ੍ਰਿਤਸਰ ਦੀ ਧਰਤੀ ਤੇ ਆ ਚੁੱਕਿਆ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੰਨਾ ਹੀ ਸੋਹਣਾ ਜਿਹੜਾ ਇਹ ਐਕੁਆਰੀਅਮ ਬਣਾਇਆ ਗਿਆ ਤੇ ਤੁਸੀਂ ਦੇਖ ਸਕਦੇ ਹੋ ਵਿਜ਼ਿਟਰ ਜਿਹੜੇ ਆ ਉਹਨਾਂ ਦੀ ਲਾਈਨ ਲੱਗੀ ਹੋਈ ਹੈ। ਇਹ ਐਕੁਆਰੀਅਮ ਆਪਣੇ ਆਪ 'ਚ ਐਂਟਰਟੇਨਮੈਂਟ ਦੇ ਨਾਲ ਐਜੂਕੇਸ਼ਨ ਵੀ ਦੇ ਰਿਹਾ, ਕਿਉਂਕਿ ਇਸ ਤਰ੍ਹਾਂ ਦੀ ਫਿਸ਼ ਜਿਹੜੀਆਂ ਲਾਈਵ ਫਿਸ਼ ਦੇਖਣੀਆਂ, ਫਿਸ਼ਸ ਦੇ ਨਾਮ ਤੱਕ ਦਿੱਤੇ ਹੋਏ ਆ, ਉਹ ਆਪਣੇ ਆਪ 'ਚ ਐਂਟਰਟੇਨਮੈਂਟ ਦੇ ਨਾਲ ਨਾਲ ਐਜੂਕੇਸ਼ਨ ਵੀ ਹੈ। ਸਿੰਗਾਪੁਰ ਦੁਬਈ ਦੇ ਤਰਜ਼ ਤੇ ਬਣਿਆ ਐਕੁਆਰੀਅਮ ਹੁਣ ਅੰਮ੍ਰਿਤਸਰ ਦੀ ਧਰਤੀ ਤੇ, ਅੰਮ੍ਰਿਤਸਰ ਨਿਊ ਅੰਮ੍ਰਿਤਸਰ ਦੀ ਗੱਲ ਕਰੀਏ, ਨਿਊ ਅੰਮ੍ਰਿਤਸਰ ਗਰਾਊਂਡ ਦੇ ਵਿੱਚ ਲੱਗਿਆ ਮੇਲਾ, ਜਿੱਥੇ ਕਿ ਐਕੁਆਰੀਅਮ ਲਿਆਇਆ ਗਿਆ ਹੈ ਤੇ ਤੁਸੀਂ ਇੱਥੇ ਵਿਜ਼ਿਟ ਕਰਕੇ ਲਾਈਵ ਦੇਖ ਸਕਦੇ ਹੋ। Live Bharat ਤੇ ਲਾਈਵ ਤਸਵੀਰਾਂ ਦੇ ਨਾਲ ਤੁਹਾਡੇ ਸਾਂਝਾ ਕਰਦੇ ਹੋਏ ਤੁਸੀਂ ਦੇਖ ਸਕਦੇ ਹੋ, ਜੋ ਕਿ ਤਸਵੀਰਾਂ ਤੁਹਾਨੂੰ ਦਿਖ- ਆਪਣੇ ਆਪ 'ਚ ਤੁਹਾਡਾ ਟਾਈਮ ਬੰਨ੍ਹ ਦੇਣਗੀਆਂ, ਆਪਣੇ ਆਪ 'ਚ ਤੁਹਾਨੂੰ ਕਿਤੇ ਨਾ ਕਿਤੇ ਤੁਹਾਡਾ ਟਾਈਮ ਬੰਨ੍ਹ ਲੈਣਗੀਆਂ, ਕਿਉਂਕਿ ਬਹੁਤ ਹੀ ਖੂਬਸੂਰਤ ਜਿਹੜੀਆਂ ਫਿਸ਼ਸ ਜਿਹੜੀਆਂ ਐਕੁਆਰੀਅਮ 'ਚ ਰੱਖੀਆਂ ਗਈਆਂ ਹਨ। ਤੇ ਵਿਜ਼ਟਰ ਵੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੇ ਸਰ, ਕਿਸ ਤਰ੍ਹਾਂ ਲੱਗਦਾ ਕਿ ਫਿਸ਼ਸ ਜਿਹੜੀਆਂ ਫਸਟ ਟਾਈਮ ਅੰਮ੍ਰਿਤਸਰ ਦੇ ਵਿੱਚ ਏਡਾ ਵੱਡਾ ਐਕੁਆਰੀਅਮ ਲਿਆਇਆ ਗਿਆ?
ਬਹੁਤ ਵਧੀਆ ਜੀ, ਬੱਚਿਆਂ ਲਈ ਬਹੁਤ ਵਧੀਆ ਜੀ, ਬੱਚੇ ਵੇਖੋ ਵੇਖਣ ਡੇ ਜੀ, ਬੱਚਿਆਂ ਨੂੰ ਨੌਲੇਜ ਵਧਣ ਦੀ ਕਿੰਨੀ ਤਰ੍ਹਾਂ ਦੀ ਫਿਸ਼ ਆ।
ਤੇ ਮਤਲਬ ਕਿ ਐਂਟਰਟੇਨਮੈਂਟ ਦੇ ਨਾਲ ਨਾਲ ਐਜੂਕੇਸ਼ਨ ਵੀ,
ਦੋਨੋਂ ਚੀਜ਼ਾਂ ਹੁੰਦੀਆਂ ਜੀ, ਤੇ ਹਰ ਲੱਗਣੇ ਚਾਹੀਦੇ ਆ, ਹਰ ਸ਼ਹਿਰ 'ਚ ਲੱਗਣੇ ਚਾਹੀਦੇ ਆ, ਰੈਗੂਲਰ ਲੱਗਣੇ ਚਾਹੀਦੇ। ਹੁਣ ਅਗਾਂਹ ਛੁੱਟੀਆਂ ਆਉਂਦੀਆਂ ਜੀ ਸਮਰ ਦੀਆਂ, ਉਹ 'ਚ ਲੱਗਣੇ ਚਾਹੀਦੇ, ਦੁਬਾਰਾ ਲੱਗਣੇ ਚਾਹੀਦੇ ਜੀ।
ਕੁਝ ਇਸ ਤਰ੍ਹਾਂ ਕਿ ਨਾਲ ਸਿੱਖਣ ਨੂੰ ਵੀ ਮਿਲਦਾ ਹੈ ਤੇ ਨਾਲ ਐਂਟਰਟੇਨਮੈਂਟ ਵੀ ਹੋ ਜਾਂਦਾ ਹੈ, ਤੇ ਬੱਚੇ ਜਿਹੜੇ ਮੋਬਾਈਲ 'ਚ ਲੱਗੇ ਰਹਿੰਦੇ ਅੱਜ ਕੱਲ੍ਹ ਦੇ, ਇੱਕ ਬਾਹਰ ਮੇਲਾ ਘੁੰਮ ਕੇ ਇੱਕ ਨਵਾਂ ਕੋਈ ਆਪਣੇ ਦਿਮਾਗ ਦੇ ਵਿੱਚ ਨਵੀਂ ਬੁਨਿਆਦੀ ਤਿਆਰ ਕਰਦੇ ਆ।
ਸਭ ਤੋਂ ਵਧੀਆ ਗੱਲ ਜੀ, ਬੱਚੇ ਮੋਬਾਇਲ 'ਚੋਂ ਨਿਕਲਣ, ਸਭ ਤੋਂ ਵਧੀਆ ਗੱਲ ਆ। ਆਹ ਜਿਹੜਾ ਫੋਨ 'ਚ ਗੇਮਸ ਚੱਲਣ ਡੇ ਅੱਜ ਕੱਲ੍ਹ, ਬੱਚੇ ਉਹ 'ਚ ਹੀ ਰਹਿੰਦੇ ਜੇ। ਹੁਣ ਲਾਈਵ ਵੇਖਣ ਡੇ ਆ, ਵੇਖੋ ਡੈਮੋ ਕਿਹੜੀ ਵਧੀਆ ਫਿਸ਼ ਆ, ਉਹਨਾਂ ਨੂੰ ਇੱਕ ਨਵੀਂ ਚੀਜ਼ ਵੇਖਣ ਡੇ ਜੇ, ਜਿਹੜੀ ਪਹਿਲੀ ਵਾਰੀ ਵੇਖੀ ਇਹਨਾਂ ਨੇ।
ਬਿਲਕੁਲ ਬਿਲਕੁਲ, ਲਾਈਵ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿਹੜੀ ਕਿ ਨਵੀਂ ਇਨਵੈਂਸ਼ਨ ਕਹਿ ਦਈਏ ਹੈ, ਐਕੁਆਰੀਅਮ ਲਿਆ ਗਿਆ ਹੈ, ਇੱਕ ਨਵੀਂ ਜਿਹੜੀ ਹੈ ਕਾਰਡ ਅੰਮ੍ਰਿਤਸਰ ਦੇ ਵਿੱਚ ਕੱਢੀ ਗਈ ਹੈ, ਜੋ ਕਿ ਆਪਣੇ ਆਪ 'ਚ ਇੱਕ ਬੇਮਿਸਾਲ ਹੈਗੀ ਹੈ, ਜਿੱਥੇ ਕਿ ਫਿਸ਼ਸ ਤੁਹਾਨੂੰ ਅ, ਦਿਖਣਗੀਆਂ। ਹਾਂਜੀ, ਤੁਸੀਂ ਕਿੱਥੋਂ ਆਏ ਭਾਜੀ?
ਅਸੀਂ ਆਏ ਭਾਜੀ ਤਰਨ ਤਾਰਨ ਤੋਂ।
ਤਰਨ ਤਾਰਨ ਤੋਂ, ਤੇ ਇੱਥੇ ਸਪੈਸ਼ਲ ਮੇਲਾ ਦੇਖਣ ਆਏ?
ਮੇਲਾ ਵੇਖਣ ਆਏ ਆ ਤੇ।
ਕਿੱਦਾਂ ਲੱਗਦਾ ਮੇਲਾ?
ਮੇਲਾ ਵਧੀਆ, ਰੌਣਕ ਲੱਗੀ ਹੈ।
ਤੇ ਇਹ ਜਿਹੜਾ ਫਿਸ਼ ਐਕੁਆਰੀਅਮ ਮੇਲੇ ਦੇ ਵਿੱਚ ਨਵੀਂ ਕਾਰਡ ਲਿਆਂਦੀ ਗਈ ਹੈ, ਕਿ ਇਹ ਕਿੱਦਾਂ ਲੱਗੀ?
ਬਹੁਤ ਸੋਹਣੀ ਲੱਗੀ ਹੈ। ਇਹ ਬੰਦਾ ਜਿਵੇਂ ਪੀਸ ਜਿਹੀ ਮਿਲਦੀ ਇਹਨੂੰ ਵੇਖ ਕੇ, ਮਨ ਨੂੰ ਸ਼ਾਂਤੀ ਜਿਹੀ ਮਿਲਦੀ ਹੈ। ਹਾਂਜੀ।
ਤੇ ਬਹੁਤ ਵੱਡੀ ਗੱਲ ਕੀਤੀ ਹੈ, ਕਿਉਂਕਿ ਫਿਸ਼ ਦੀ ਮੂਵਮੈਂਟ ਦੇਖਣ ਦੇ ਬਾਅਦ ਮਨ ਨੂੰ ਬਹੁਤ ਵੱਡੀ ਸ਼ਾ- ਸ਼ਾਂਤੀ ਮਿਲਦੀ ਹੈ ਤੇ ਇਸ ਤਰ੍ਹਾਂ ਕੁਝ ਦਿਮਾਗ 'ਚ
ਜੇ ਘਰੋਂ ਲੜਿਆ ਲੁੜਿਆ ਹੋਵੇ ਬੰਦਾ ਇੱਥੇ ਆ ਜੇ,
ਕੁਝ ਡਾਕਟਰਸ ਵੀ ਰਿਕਮੈਂਡ ਕਰਦੇ ਆ ਕਿ ਤੁਸੀਂ ਫਿਸ਼ ਐਕੁਏਰੀਅਮ ਦੇਖੋਗੇ ਤੇ ਤੁਹਾਡੀ ਸਟ੍ਰੈਸ ਲੈਵਲ ਬਹੁਤ ਘਟਦਾ ਹੈ। ਤਾਂ ਬਹੁਤ ਵਧੀਆ ਅ, ਗੱਲ ਕੀਤੀ ਵੀਰ ਨੇ ਕਿ ਇਹਦੇ ਦੇਖਣ ਦੇ ਨਾਲ ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਤਸਵੀਰਾਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅ, ਦੇਖਿਆ ਤੁਸੀਂ?
ਹਾਂਜੀ।
ਕਿੱਦਾਂ ਲੱਗਿਆ?
ਬਹੁਤ ਅੱਛਾ ਲੱਗਿਆ।
ਬਹੁਤ ਹੀ ਵਧੀਆ।
ਹਾਂਜੀ,
ਬੱਚੇ ਖੁਸ਼?
ਬੱਚੇ ਬਹੁਤ ਜ਼ਿਆਦਾ ਹੈਪੀ
ਬਹੁਤ ਜ਼ਿਆਦਾ ਬੱਚੇ ਆ ਕੇ ਤੇ ਬਹੁਤ
ਕਿਸ ਤਰ੍ਹਾਂ ਲੱਗਦਾ ਹੈ, ਪੈਸਾ ਵਸੂਲ ਡੀਲ ਸਾਰੀ?
ਹੋ ਰਹੇ ਨੇ।
ਹਾਂਜੀ ਹਾਂਜੀ।
ਟਿਕਟ ਕਿੰਨੀ ਹੈ?
ਟਿਕਟ ਨਾਰਮਲ ਹੈ ਬਜਟ ਦੇ ਹਿਸਾਬ ਨਾਲ।
ਬਜਟ ਦੇ ਹਿਸਾਬ ਨਾਲ ਇੱਕ ਸੌ ਟਿਕਟ ਹੈਗੀ ਹੈ ਔਰ ਤੀਹ, ਹਾਂਜੀ,
ਕਿੰਨੀ ਕਿੰਨੀ ਟਿਕਟ? ਇੱਕ ਸੌ। ਤੇ ਤੁਹਾਨੂੰ ਲੱਗਦਾ ਇੱਕ ਸੌ ਇਹਦੇ ਲਈ ਕੁਝ ਵੀ ਨਹੀਂ ਹੈ?
ਕੁਝ ਵੀ ਨਹੀਂ ਹੈ।
ਨਹੀਂ ਨਹੀਂ, ਬੱਚਿਆਂ ਲਈ ਬਹੁਤ ਵਧੀਆ ਇੰਜੋਏ ਕਰਨ ਲਈ ਵੀ।
ਇੱਕ ਅੱਛਾ ਐਕਸਪੀਰੀਅੰਸ ਹੈ ਬੱਚਿਆਂ ਵਾਸਤੇ, ਬਹੁਤ ਅੱਛਾ ਐਕਸਪੀਰੀਅੰਸ ਹੈ। ਇੱਕ ਨਈ ਚੀਜ਼ ਦੇਖਣ ਨੂੰ ਮਿਲ ਰਹੀ ਹੈ ਉਹਨਾਂ ਨੂੰ, ਜੋ ਇੱਕ ਮੈਨੂੰ ਲੱਗਦਾ ਕੋਸਟਲੀ ਵੀ ਇਹ ਹੋ ਸਕਦਾ ਸੀਗਾ, ਬਟ ਆਸਾਨ ਉਹਦੇ 'ਚ ਮਿਲ ਗਿਆ ਸਾਨੂੰ। ਚਲੋ, ਬੱਚਿਆਂ ਨੂੰ ਦੇਖਣ ਵਾਸਤੇ ਅੱਛਾ ਹੈ ਬਹੁਤ।
ਐਂਟਰਟੇਨਮੈਂਟ ਦੇ ਨਾਲ ਨਾਲ ਐਜੂਕੇਸ਼ਨ ਵੀ।
ਹਾਂ, ਦੋਨੋਂ ਬਹੁਤ ਹਾਰ।
ਐਂਟਰਟੇਨਮੈਂਟ ਦੇ ਨਾਲ ਐਜੂਕੇਸ਼ਨ ਵੀ। ਤੇ ਹੋਰ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ Live Bharat ਤੇ ਤੇ ਵੱਖਰੀ ਵੱਖਰੀ ਤਰ੍ਹਾਂ ਦੀ ਫਿਸ਼ਸ ਜਿਹੜੀਆਂ ਇੱਥੇ ਲਿਆਈਆਂ ਗਈਆਂ ਤੇ ਆਪਣੇ ਆਪ 'ਚ ਇੱਕ ਵੱਖਰਾ ਹੀ ਆਪਣਾ ਜਿਹੜਾ ਕਿ ਅ, ਨਜ਼ਾਰਾ ਜਿਹੜਾ ਕਿ ਪੇਸ਼ ਕਰ ਰਹੀਆਂ ਹੈ ਫਿਸ਼ ਜਿਹੜੀਆਂ। ਤੇ ਇਹ ਫਿਸ਼ ਐਕੁਏਰੀਅਮ ਹੈ ਜੋ ਕਿ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਲਿਆ ਗਿਆ ਤੇ ਅ, ਦੇਖਣ ਵਾਲਿਆਂ ਦਾ ਹਜੂਮ ਤੁਸੀਂ ਦੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਪਿੱਛੇ ਵੀ ਦਿਖਾ ਦਿੱਤਾ ਜਾਵੇ ਕਿ ਇਸ ਦੀ ਡਿਮਾਂਡ ਕਿੰਨੀ ਹੈ, ਇਸ ਦੀ ਵਿਜ਼ਿਟਰ ਕਿੰਨੇ ਜ਼ਿਆਦਾ ਨੇ, ਕਿ ਦੇਖਣ ਵਾਲੇ ਕਿਸ ਤਰ੍ਹਾਂ ਅ, ਇੱਥੇ ਹਜੂਮ ਆਇਆ ਹੈ ਤੇ ਦੂਰੋਂ ਦੂਰੋਂ ਲੋਕ ਇੱਥੇ ਵਿਜ਼ਿਟ ਕਰ ਰਹੇ ਆ ਸਪੈਸ਼ਲ ਫਿਸ਼ ਐਕੁਏਰੀਅਮ ਦੇਖਣ ਦੇ ਲਈ। ਤੇ ਜਿਸ ਤਰ੍ਹਾਂ ਕਿ ਵਿਜ਼ਟਰ ਦਾ ਵੀ ਕਹਿਣਾ, ਐਂਟਰਟੇਨਮੈਂਟ ਦੇ ਨਾਲ ਨਾਲ ਐਜੂਕੇਸ਼ਨ ਵੀ ਹੈ, ਐਂਟਰਟੇਨਮੈਂਟ ਦੇ ਨਾਲ ਨਾਲ ਐਜੂਕੇਸ਼ਨ ਵੀ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆ ਵੱਡੀ ਸ਼ਾਰਕ ਫਿਸ਼ ਜਿਹੜੀ ਹੈ ਆ ਤੁਸੀਂ ਦੇਖ ਸਕਦੇ ਹੋ, ਤਕਰੀਬਨ ਇਹ ਚਾਰ ਕੇ ਫੁੱਟ ਦੀ ਫਿਸ਼ ਹੈਗੀ ਹੈ ਜਿਹੜੀ ਇਸ ਵੇਲੇ ਅ, ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ। ਤੋ ਹਾਂਜੀ, ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਤੋਂ ਕਿੱਦਾਂ ਲੱਗਾ ਇਹ?
ਬਹੁਤ ਵਧੀਆ, ਐਜੂਕੇਸ਼ਨ ਦੇ ਨਾਲ ਨਾਲ ਨੌਲੇਜ ਵੀ ਮਿਲ ਰਹੀ, ਉਹ ਐਜੂ ਇੰਜੋਇਮੈਂਟ।
ਐਂਟਰਟੇਨਮੈਂਟ ਦੇ ਨਾਲ ਨਾਲ ਨੌਲੇਜ ਵੀ।
ਹਾਂਜੀ।
ਐਂਟਰਟੇਨਮੈਂਟ ਤੇ ਐਜੂਕੇਸ਼ਨ ਇੱਕ ਛੱਤ ਤੇ। ਤੇ ਮੇਲੇ ਤੁਹਾਨੂੰ ਵਧੀਆ ਲੱਗਦੇ?
ਹਾਂਜੀ।
ਅੱਗੇ ਵੀ ਆਉਂਦੇ ਤੁਸੀਂ ਮੇਲੇ 'ਚ?
ਹਾਂਜੀ ਹਾਂਜੀ।
ਇਹ ਮੇਲਾ ਕਿੱਦਾਂ ਦਾ ਲੱਗਾ?
ਸਭ ਤੋਂ ਡਿਫਰੈਂਟ ਹੈ।
ਸਭ ਤੋਂ ਡਿਫਰੈਂਟ, ਇੱਕ ਯੂਨੀਕ ਕਨਸੈਪਟ ਹੈ ਜੋ ਕਿ ਲਿਆਇਆ ਗਿਆ ਫਸਟ ਟਾਈਮ ਤੇ ਲੋਕ ਲਾਈਕ ਕਰ ਰਹੇ ਇਹਨੂੰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਲਾਈਕ ਕਰਦੇ ਪਏ ਨੇ।
ਤੁਹਾਨੂੰ ਕਿੱਦਾਂ ਦਾ ਲੱਗਾ? ਤੁਹਾਨੂੰ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ, ਇੰਜੋਇਮੈਂਟ ਵੀ ਹੋ ਰਿਹਾ ਨਾਲ ਨਾਲ, ਨੌਲੇਜ ਵੀ ਵੱਧ ਰਹੀ ਹੈ ਫਿਸ਼ਿਸ ਦੇ ਰਿਗਾਰਡਿੰਗ।
ਜੀ, ਇੰਜੋਇਮੈਂਟ ਦੇ ਨਾਲ ਨਾਲ ਨੌਲੇਜ ਵੀ ਵਧ ਰਹੀ ਹੈ। ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਮੇਲੇ ਦੀਆਂ ਬਾਹਰ ਦੀਆਂ, ਜੋ ਕਿ ਤੁਸੀਂ ਇਸ ਵੇਲੇ ਫਿਸ਼ ਐਕੁਏਰੀਅਮ ਦੇਖਿਆ, ਇਸ ਦੇ ਨਾਲ ਨਾਲ ਐਂਟਰਟੇਨਮੈਂਟ ਪਾਰਕ ਵੀ ਬਣਾਇਆ ਗਿਆ, ਤੁਹਾਨੂੰ ਉਸ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਬਣੇ ਰਹੋ Live Bharat ਤੇ। ਵਾਟਰ ਪਾਰਕ ਜਿਹੜਾ ਦਿਖਾਇਆ, ਉਸ ਦੇ ਨਾਲ ਨਾਲ ਤਸਵੀਰਾਂ ਤੁਹਾਨੂੰ ਮੇਲੇ ਦੇ ਦਿਖਾਵਾਂਗੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕੰਪਲੀਟ ਮੇਲਾ ਲੱਗਾ ਹੈ ਜੇ। ਐਂਟਰਟੇਨਮੈਂਟ ਦਾ ਜਿਹੜਾ ਕਹੀਏ ਖਜ਼ਾਨਾ ਜੋ ਕਿ ਇੱਥੇ ਲੱਗਾ ਹੋਇਆ ਜੇ, ਪੰਘੂੜੇ, ਝੂਲੇ, ਬੱਚਿਆਂ ਲਈ ਸ਼ਾਪਿੰਗ ਲਈ ਵੀ ਸਟਾਲ ਲੱਗੇ ਹੋਏ ਹਨ, ਖਾਣ ਪੀਣ ਦੇ ਸਟਾਲ ਤੁਸੀਂ ਦੇਖ ਸਕਦੇ ਹੋ, ਫੁੱਲ ਐਂਟਰਟੇਨਿੰਗ। ਈਵਨ ਕਿ ਭੂਤ ਬੰਗਲਾ ਜਿਹੜੇ ਆ ਉਹ ਵੀ ਲੱਗਾ ਹੋਇਆ ਜੇ ਬੱਚਿਆਂ ਲਈ ਪਾਰਕ। ਮੈਂ ਤਸਵੀਰਾਂ ਇੱਕ ਵਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ Live Bharat ਤੇ, ਤੁਸੀਂ ਦੇਖ ਸਕਦੇ ਹੋ ਫੁੱਲ ਐਂਟਰਟੇਨਮੈਂਟ ਜਿਹੜਾ ਕਿ ਕਿਹਾ ਜਾ ਰਿਹਾ ਇਸ ਵੇਲੇ ਅ, ਜਿਹੜਾ ਮੇਲਾ ਲੱਗਾ ਹੈ ਅੰਮ੍ਰਿਤਸਰ ਦੇ ਵਿੱਚ, ਨਿਊ ਅੰਮ੍ਰਿਤਸਰ, ਪਹਿਲੀ ਵਾਰ ਨਿਊ ਅੰਮ੍ਰਿਤਸਰ ਦੇ ਵਿੱਚ ਕੋਈ ਮੇਲਾ ਲੱਗਾ ਤੇ ਉਸ ਮੇਲੇ ਦੀ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਕਾਫੀ ਭਾਰੀ ਰਸ਼ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਅ, ਰਸ਼ ਇੱਥੇ ਲੋਕਾਂ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ ਇਸ ਮੇਲੇ ਨੂੰ, ਇਸ ਯੂਨੀਕ ਆਈਡੀਆ ਨੂੰ, ਜਿੱਥੇ ਕਿ ਖਾਸ ਕਰ ਅਟਰੈਕਸ਼ਨ ਇਸ ਮੇਲੇ ਦੀ ਹੈ ਫਿਸ਼ ਐਕੁਏਰੀਅਮ, ਜੋ ਕਿ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਆਇਆ। ਜ਼ਿਆਦਾਤਰ ਲੋਕ ਫਿਸ਼ ਐਕੁਏਰੀਅਮ ਦੇਖਣ ਆਏ ਹਨ। ਦੂਸਰੀ ਗੱਲ ਕਰੀਏ, ਮੇਲਾ ਜਿਹੜਾ ਉਹ ਆਪਣੇ ਆਪ 'ਚ ਇੱਕ ਯੂਨੀਕ ਆਈਡੀਆ ਐਂਟਰਟੇਨਮੈਂਟ ਲੈ ਕੇ ਆਉਂਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਕਿ ਬੱਚੇ ਘਰ ਦੇ ਵਿੱਚ ਰਹਿੰਦੇ ਹਨ, ਵੱਡੇ ਘਰ ਦੇ ਵਿੱਚ ਹੀ ਰਹਿੰਦੇ ਹਨ, ਬਾਹਰ ਖੇਡਣ ਦੇ ਇੰਨੇ ਜ਼ਿਆਦਾ ਗਰਾਊਂਡਸ ਨਹੀਂ ਹੈਗੇ। ਜਿਸ ਤਰ੍ਹਾਂ ਕਿ ਮੇਲਾ ਲੱਗਦਾ, ਮੇਲੇ ਦੇ ਵਿੱਚ ਐਂਟਰਟੇਨਮੈਂਟ ਦੇ ਨਾਲ ਨਾਲ ਪੂਰੀ ਮੌਜ ਮਸਤੀ ਵੀ ਹੁੰਦੀ ਹੈ, ਹੈਲਥ ਐਕਟੀਵਿਟੀ ਵੀ ਹੁੰਦੀ ਹੈ ਤੇ ਨਾਲ ਨਾਲ ਕੁਝ ਨਵਾਂ ਸਿੱਖਣ ਨੂੰ ਵੀ ਮਿਲਦਾ ਹੈ। ਜੇ ਗੱਲ ਕਰੀਏ ਐਂਟਰਟੇਨਮੈਂਟ ਦੇ ਨਾਲ ਐਜੂਕੇਸ਼ਨ ਕਿਸੇ ਵੀ ਮੇਲੇ ਦੀ, ਤੇ ਉਹ ਗਲਤ ਨਹੀਂ ਹੋਏਗਾ, ਕਿਉਂਕਿ ਐਂਟਰਟੇਨਮੈਂਟ ਦੇ ਨਾਲ ਨਾਲ ਕੁਝ ਨਾ ਕੁਝ ਨਵੀਂ ਚੀਜ਼ ਸਿੱਖਣ ਨੂੰ ਵੀ ਮਿਲਦੀ ਹੈ, ਜੋ ਕਿ ਅੱਜ ਇਸ ਮੇਲੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹਨ। ਬਣੇ ਰਹੋ Live Bharat ਦੇ ਨਾਲ, ਫਿਰ ਕਿਸੇ ਹੋਰ ਇਸ ਤਰ੍ਹਾਂ ਦੇ ਦੁਬਾਰਾ ਰੂਬਰੂ ਹੋਵਾਂਗੇ। ਜੈ ਹਿੰਦ, ਜੈ ਭਾਰਤ।